ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਪੰਜਾਬ ਸਰਕਾਰ ਵੱਲੋਂ ਜਾਰੀ ਹੋਇਆ। ਵੱਖ-ਵੱਖ ਪੋਸਟਾਂ ਜਾਰੀ ਹੋਈਆਂ ਜੀ, ਜਿਹਦੇ ਲਈ ਬਹੁਤ ਵਧੀਆ ਸੈਲਰੀ ਰਹਿਣ ਵਾਲੀ ਹੈ। ਡਿਟੇਲਡ ਨੋਟੀਫਿਕੇਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸਾਰਾ ਨੋਟੀਫਿਕੇਸ਼ਨ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨ ਤੁਹਾਡੇ ਫੋਨ ਤੇ ਤੁਹਾਨੂੰ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਣੇ ਜੀ। ਗਵਰਨਮੈਂਟ ਆਫ ਪੰਜਾਬ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਵੱਖ-ਵੱਖ ਪੋਸਟਾਂ ਜਾਰੀ ਹੋਈਆਂ। ਪੋਸਟਾਂ ਤੇ ਆਪਾਂ ਉਹਨਾਂ ਦੀ ਸੈਲਰੀ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਕੈਂਪ ਕਮਾਂਡੈਂਟ ਦੀ ਇੱਕ ਪੋਸਟ ਜਾਰੀ ਹੋਈ ਹੈ ਜੀ, 44,900 ਰੁਪਇਆ ਸੈਲਰੀ ਰਹਿਣ ਵਾਲੀ ਹੈ ਲੈਵਲ 7 ਦੇ ਅਨੁਸਾਰ। ਮਾਸਟਰ 7 ਪੋਸਟ, 9 ਪੋਸਟਾਂ ਜਾਰੀ ਹੋਈਆਂ ਜੀ। ਮਾਸਟਰ 9 ਪੋਸਟਾਂ ਜਾਰੀ ਹੋਈਆਂ ਜੀ, ਸੈਲਰੀ 21,700 ਰੁਪਇਆ ਲੈਵਲ 3 ਦੇ ਅਨੁਸਾਰ ਰਹਿਣ ਵਾਲੀ ਹੈ। ਫਿਜ਼ੀਕਲ ਟ੍ਰੇਨਿੰਗ ਇੰਸਟ੍ਰਕਟਰ 7 ਪੋਸਟਾਂ ਜੀ, 19,900 ਰੁਪਇਆ ਲੈਵਲ 2 ਦੇ ਅਨੁਸਾਰ ਸੈਲਰੀ ਰਹਿਣ ਵਾਲੀ ਹੈ। ਕਲਰਕ 2 ਪੋਸਟਾਂ ਜੀ, 19,900 ਰੁਪਇਆ ਲੈਵਲ 2 ਦੇ ਅਨੁਸਾਰ ਸੈਲਰੀ ਰਹਿਣ ਵਾਲੀ ਹੈ। ਅੱਗੇ ਆਪਾਂ ਯੋਗਤਾ ਦੀ ਗੱਲ ਕਰ ਲੈਂਦੇ ਹਾਂ ਜੀ। ਕੈਂਪ ਕਮਾਂਡੈਂਟ ਦੇ ਲਈ ਯੋਗਤਾ ਇਹਨਾਂ ਵੱਲੋਂ ਐਕਸ ਆਰਮੀ ਕਰਨਲ ਤੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। Candidate medically, physically, mentally fit ਹੋਣਾ ਚਾਹੀਦਾ। ਏਜ ਲਿਮਟ ਇਹਨਾਂ ਵੱਲੋਂ ਲਿਖਿਆ ਗਿਆ ਜੀ as per Punjab Government rules for ex serviceman। ਤੇ ਨੈਕਸਟ ਹੈ ਜੀ ਮਾਸਟਰ ਜੀ, ਇਹਦੇ ਲਈ ਯੋਗਤਾ MSc, MA, BA, BSc, BEd with subject math and science ਜਾਂ ਕੋਈ ਬਰਾਬਰ ਦੀ ਯੋਗਤਾ, ਟੈਟ ਪਾਸ ਹੋਣੇ ਚਾਹੀਦਾ ਕੈਂਡੀਡੇਟ ਜੀ। 37 ਸਾਲ ਏਜ ਲਿਮਟ ਰੱਖੀ ਗਈ ਹੈ ਜੀ ਐਕਸ ਸਰਵਿਸਮੈਨ ਦੇ ਲਈ, ਐਜ਼ ਪਰ ਗਵਰਨਮੈਂਟ ਰੂਲਸ ਰਹਿਣ ਵਾਲਾ ਜੀ। ਐਕਸਪੀਰੀਅੰਸ ਵੀ ਮੰਗਿਆ ਗਿਆ ਜੀ। ਨੈਕਸਟ ਹੈ ਜੀ ਫਿਜ਼ੀਕਲ ਟ੍ਰੇਨਿੰਗ ਇੰਸਟ੍ਰਕਟਰ, ਐਮਪੀਐਡ, ਬੀਪੀਐਡ ਜਾਂ ਕੋਈ ਬਰਾਬਰ ਦੀ ਯੋਗਤਾ। In case of ESM PTI course pass will be preferred, ਇਹਨਾਂ ਵੱਲੋਂ ਲਿਖਿਆ ਗਿਆ। ਏਜ ਲਿਮਟ 37 ਸਾਲ ਐਕਸ ਸਰਵਿਸਮੈਨ ਦੇ ਲਈ ਐਜ਼ ਪਰ ਗਵਰਨਮੈਂਟ ਰੂਲਸ ਰਹਿਣ ਵਾਲਾ ਜੀ। 3 ਸਾਲ ਦਾ ਤਜਰਬਾ ਮੰਗਿਆ ਗਿਆ ਜੀ। ਨੈਕਸਟ ਹੈ ਜੀ ਕਲਰਕ, ਕੁਆਲੀਫਿਕੇਸ਼ਨ ਬੀਏ, ਬੀਐਸਸੀ, ਬੀਕਾਮ ਜਾਂ ਕੋਈ ਬਰਾਬਰ ਦੀ ਯੋਗਤਾ, ਓ ਲੈਵਲ ਦਾ ਸਰਟੀਫਿਕੇਟ ਹੋਣਾ ਚਾਹੀਦਾ ਤੁਹਾਡੇ ਕੋਲ ਕੰਪਿਊਟਰ ਦਾ। ਟਾਈਪਿੰਗ ਸਪੀਡ ਤੁਹਾਡੀ 30 ਵਰਡਸ ਪਰ ਮਿੰਟ ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ ਕੰਪਿਊਟਰ ਤੇ ਹੋਣੀ ਚਾਹੀਦੀ ਹੈ। ਏਜ ਲਿਮਟ 37 ਸਾਲ ਹੈ ਜੀ ਐਕਸ ਸਰਵਿਸਮੈਨ ਦੇ ਲਈ, ਐਜ਼ ਪਰ ਗਵਰਨਮੈਂਟ ਰੂਲਸ ਰਹਿਣ ਵਾਲਾ ਜੀ ਇਹ। ਐਕਸਪੀਰੀਅੰਸ 3 ਸਾਲ ਦਾ ਮੰਗਿਆ ਗਿਆ ਜੀ। ਤਾਂ ਜਿਹੜੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ, ਇਹ ਪਰਫਾਰਮਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਉੱਥੋਂ ਡਾਊਨਲੋਡ ਕਰ ਲੈਣਾ, ਪੂਰੀ ਤਰ੍ਹਾਂ ਭਰ ਲੈਣਾ ਜੀ। ਭਰਨ ਤੋਂ ਬਾਅਦ ਆਪਣੇ ਸਾਰੇ ਦਸਤਾਵੇਜ਼ ਨਾਲ ਲਗਾ ਕੇ ਇਹਨਾਂ ਦੇ ਦਫ਼ਤਰ ਵਿਖੇ ਪਹੁੰਚਦਾ ਕਰਨਾ ਜੀ। ਤਰੀਕ 29 ਫਰਵਰੀ 2024 ਰਹਿਣ ਵਾਲੀ ਇਹਨਾਂ ਪੋਸਟਾਂ ਦੇ ਲਈ। ਇਸ ਤਰੀਕ ਤੋਂ ਬਾਅਦ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋਣੀ ਜੀ ਅਰਜ਼ੀਆਂ ਤੇ। ਤੇ ਕਿਹੜੇ ਪਤੇ ਤੇ ਭੇਜਣਾ? Director General, Centre for Training and Employment of Punjab Youth, CPIT, Sector 42A, Punjab Yuva Bhawan, Chandigarh। ਇੱਥੇ ਤੁਸੀਂ ਇਹ ਪਹੁੰਚਦਾ ਕਰਨਾ ਜੀ ਅਰਜ਼ੀਆਂ। ਤਾਂ ਪੰਜਾਬ ਗਵਰਨਮੈਂਟ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਬਹੁਤ ਵਧੀਆ ਮੌਕਾ, ਬਹੁਤ ਵਧੀਆ ਸੈਲਰੀ ਹੈ। ਯੋਗ ਉਮੀਦਵਾਰ ਪੋਸਟਾਂ ਦੇ ਲਈ ਅਪਲਾਈ ਕਰਕੇ, ਤਿਆਰੀ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ। ਧੰਨਵਾਦ ਜੀ।